ਵੀਰੋ 11 ਨਵੰਬਰ ਨੂੰ ਵੋਟਾਂ ਪੈਣਗੀਆਂ 11 ਨਵੰਬਰ ਨੂੰ ਤੁਸੀਂ ਆਪਣੇ 1.5 ਸਾਲ ਵਾਸਤੇ ਲਗਭਗ ਤਰਨਤਾਰਨ ਇਲਾਕੇ ਦੀ ਕਿਸਮਤ ਲਿਖਣੀ ਹੈ ਕਿਉਂਕਿ ਜਿਹੜੇ ਵਿਰੋਧੀ ਪਾਰਟੀਆਂ ਵਾਲੇ ਨੇ ਕੂੜ ਪ੍ਰਚਾਰ ਵੀ ਕਰਨਗੇ ਬੜਾ ਕੁਝ ਝੂਠਾ ਸੱਚਾ ਅਸਲੀ ਨਕਲੀ ਬੜਾ ਕੁਝ ਪੇਸ਼ ਕਰਨਗੇ ਖਾਸ ਤੌਰ ਤੇ ਉਹ ਜਿਨ੍ਹਾਂ ਦੀਆਂ ਕੁਰਸੀਆਂ ਖੋ ਕੇ ਤੁਸੀਂ ਆਮ ਕਰਾਂਦੇ ਧੀਆਂ ਪੁੱਤਾਂ ਨੂੰ ਕੁਰਸੀਆਂ ਤੇ ਬਿਠਾਇਆ ਉਹ ਬਹੁਤ ਤੜਫੀ ਜਾਂਦੇ ਨੇ ਕਿ ਕਦੋਂ ਇਹ ਸਾਨੂੰ ਕੁਰਸੀਆਂ ਵਾਪਸ ਮਿਲਣ ਕੋਈ ਕਹਿੰਦਾ ਸੈਮੀਫਾਈਨਲ ਐ 27 ਦਾ ਕੋਈ ਕਹਿੰਦਾ ਕੁਆਟਰਫਾਈਨਲ ਐ ਇਹ ਵੀਰੋ ਖੇਡ ਹੀ ਸਮਝਦੇ ਆ ਇਹ ਇਹ ਰਾਜਨੀਤੀ ਨੂੰ ਖੇਡ ਸਮਝਦੇ ਖੇਡ ਇਹ ਕੁਆਟਰਫਾਈਨਲ ਸੈਮੀਫਾਈਨਲ ਫਾਈਨਲ ਇਹ ਖੇਡਾਂ 'ਚ ਹੁੰਦਾ ਹੁੰਦਾ ਕਬੱਡੀ 'ਚ ਹੁੰਦਾ ਹਾਕੀ 'ਚ ਹੁੰਦਾ ਕ੍ਰਿਕਟ 'ਚ ਹੁੰਦਾ ਪਰ ਉਹ ਦੇਖਦੇ ਆ ਫਲਾਨੀ ਟੀਮ ਸੈਮੀਫਾਈਨਲ 'ਚ ਪਹੁੰਚ ਗਈ ਫਲਾਨੀ ਇਹ ਖੇਡ ਖੇਡਦੇ ਆ ਤੁਹਾਡੇ ਨਾਲ ਖੇਡਦੇ ਆਏ ਜਦ ਕਿ ਹੈਗਾ ਇਹ ਮਤਦਾਨ ਮਤ ਅਕਲ ਦਾਨ ਅਕਲ ਦਾ ਦਾਨ ਕਰਨਾ ਤੁਸੀਂ ਬਟਨ ਦੱਬ ਕੇ ਕਿ ਮੇਰੀ ਅਕਲ ਮੁਤਾਬਕ ਆ ਬੰਦਾ ਸਾਡੇ ਪਰਿਵਾਰ ਦਾ ਤੇ ਸਾਡੇ ਪੰਜਾਬ ਦਾ ਤੇ ਸਾਡੇ ਇਲਾਕੇ ਦਾ ਭਵਿੱਖ ਦਾ ਰਚੇਤਾ ਹੋਵੇ ਇਹ ਮਤਦਾਨ ਕਹਿੰਦੇ ਨੇ ਇਹ ਕਹਿੰਦੇ ਸੈਮੀਫਾਈਨਲ ਹੈ ਏ ਗੱਲ ਤਾਂ ਹੁਣ ਫਾਈਨਲ ਐ ਹੁਣ ਅਜਾ ਸੈਮੀਫਾਈਨਲ ਹਾਰ ਕੇ ਫਿਰ ਕਹਣਗੇ ਨਹੀਂ ਮੈਂ ਤਾਂ ਨਹੀਂ ਕਿਹਾ ਸੀ ਸੈਮੀਫਾਈਨਲ ਮੈਂ ਤਾਂ ਉਹੀ ਕਿਹਾ ਸੀ ਮੁਕਰਨ ਚ ਵੀ ਬੜੇ ਮਹਾਰ ਐ ਬੜੇ ਦੁੱਖ ਝੱਲਿਆ ਇਸ ਇਲਾਕੇ ਨੇ ਮੈਂ ਉਦੋਂ ਛੋਟਾ ਹੁੰਦਾ ਸੀ ਨਵੇਂ-ਨਵੇਂ ਹਜੇ ਅਖਬਾਰ ਪੜ੍ਹਨ ਲੱਗੇ ਸੀ ਤਾਂ ਇਸ ਇਲਾਕੇ ਦੀਆਂ ਖਬਰਾਂ ਆਉਂਦੀਆਂ ਹੁੰਦੀਆਂ ਸੀ ਐਹੋ ਜੇ ਵੀ ਘਰ ਨੇ ਜਿੱਥੇ ਇੱਕ ਦਿਨ ਚ ਦੋ-ਦੋ ਲਾਸ਼ਾਂ ਉੱਠੀਆਂ ਨੇ ਮੁੰਡਾ ਪੁਲਿਸ ਚ ਦੂਜਾ ਭਾਈ ਲਹਿਰ ਚ ਉਹਨਾਂ ਨੇ ਉਹ ਮਾਰਤਾ ਉਹਨਾਂ ਨੇ ਉਹ ਮਾਰਤਾ 2 ਲਾਖਾਂ ਉੱਠੀਆਂ ਮਾਂ ਦੇ ਦਾ ਦੋ ਪੁੱਤ ਉੱਠੇ ਮਾਵਾਂ ਥੋੜੀ ਨਾ ਮਾਂ ਇੰਜੀਨੀਅਰ ਜਾਂਦੀ ਐ ਨਾ ਮਾਂ ਲੀਡਰ ਜਾਂਦੀ ਐ ਨਾ ਮਾਂ ਪੁਲਿਸ ਅਫਸਰ ਜਾਂਦੀ ਐ ਨਾ ਮਾਂ ਕੋਈ ਮਿਲਿਟੈਂਟ ਜਾਂ ਤਬਾਦੀ ਜਾਂ ਕੋਈ ਬਦਮਾਸ਼ ਜਾਂ ਗੈਂਗਸਟਰ ਮਾਂ ਨਹੀਂ ਜੰਮਦੀ ਮਾਂ ਪੁੱਤ ਜੰਮਦੀ ਹੈ ਇਹ ਬਣਾਉਂਦੇ ਆ ਇਹ ਬਣਾਉਂਦੇ ਰਹੇ ਆ ਸਾਨੂੰ ਗੈਂਗਸਟਰ ਇਹ ਬਣਾਉਂਦੇ ਰਹੇ ਆ ਸਾਨੂੰ ਬਾਗੀ ਇਹ ਬਣਾਉਂਦੇ ਰਹੇ ਆ ਇਹ ਆਪਦੇ ਵਾਸਤੇ ਵਰਤਕੇ ਮੁਰਕੇ ਛੱਡ ਦਿੰਦੇ ਸੀ ਬਹੁਤ ਕੁਝ ਭੁਗਤ ਲਿਆਸ ਲੱਕੇ ਨੇ ਘਰ ਘਰ ਪਰਚੇ ਨੇ ਘਰ ਘਰ ਪਰਚੇ ਨੇ ਆ ਹੁਣ ਕਿੱਥੇ ਸਾਹ ਆਇਆ ਵੀ 3.5 ਸਾਲ ਤੋਂ ਕੋਈ ਪਰਚਾ ਨਜਾਇਜ਼ ਨਹੀਂ ਹੋਇਆ ਨਹੀਂ ਤਾਂ ਕਾਲੀਆਂ ਦੀ ਸਰਕਾਰ ਆ ਗਈ ਕਾਂਗਰਸੀ ਸਰਪੰਚ ਅੰਦਰ ਕਾਂਗਰਦੀ ਜ਼ਕਾਰ ਆ ਗਈ ਉਹ ਬਾਹਰ ਅਕਾਲੀ ਵਾਲੇ ਅੰਦਰ ਹੁਣ ਤਾਂ ਨਹੀਂ ਕੋਈ ਅੰਦਰ ਹੋਇਆ ਨਾ ਹੁਣ ਤਾਂ ਨਹੀਂ ਹੋਇਆ ਨਾ ਕੋਈ ਸੱਚ ਦੱਸ ਦਿਓ ਅਸੀਂ ਪੁਲਿਸ ਨੂੰ ਕਿਹਾ ਹੋਇਆ ਕਿਹੜੇ ਕੰਮਾਂ 'ਚ ਪੈ ਗਏ ਯਾਰ ਤੁਸੀਂ ਆਹੀ ਕੰਮਾਂ 'ਚ ਪੈ ਗਏ ਪੁਲਿਸ ਕੋਸ਼ਾ ਕਹਿੰਦਾ ਸਾਨੂੰ ਕੋਈ ਫੋਨ ਨਹੀਂ ਆਉਂਦਾ ਜੀ ਹੁਣ ਵੀ ਇਹਨੂੰ ਚੱਕ ਕੇ ਅੰਦਰ ਕਰ ਦਿਓ ਇਹਨੂੰ ਬਾਹਰ ਕਰ ਦਿਓ ਆ ਆਪਣਾ ਬੰਦਾ ਹੈ ਉਹਨਾਂ ਦਾ ਬੰਦਾ ਹੈ ਆਹ ਕਾ ਚੱਕਰਾਂ 'ਚ ਪੈ ਗਏ ਇਹ ਰਾਜਨੀਤਿਆ ਨੇ ਕੋਈ ਬਿਜਲੀ ਦੀ ਗੱਲ ਕੀਤੀ ਕਿਸੇ ਨੇ ਕਿਸੇ ਨੇ ਸੜਕਾਂ ਦੀ ਗੱਲ ਕੀਤੀ ਕਿਸੇ ਨੇ ਸਕੂਲਾਂ ਦੀ ਗੱਲ ਕੀਤੀ ਕਿਸੇ ਨੇ ਹਸਪਤਾਲਾਂ ਦੀ ਕਾਲਜਾਂ ਦੀ ਯੂਨੀਵਰਸਿਟੀਆਂ ਦੀ ਗੱਲ ਕੀਤੀ ਨਾ ਹੁਣ ਇੱਧਰ ਨੂੰ ਲੱਗ ਜਾਓ ਜੀ ਹੁਣ ਇੱਧਰ ਨੂੰ ਲੱਗ ਜਾਓ ਜੀ ਬੜੀ ਮੁਸ਼ਕਲ ਨਾਲ ਗੱਡੀ ਲਈ ਤੇ ਚੜੀ ਐ ਟਾਈਮ ਤਾਂ ਲੱਗ ਗਿਆ 75 ਸਾਲਾਂ ਦਾ ਤਾਣਾ ਬਾਣਾ ਉਲਝਿਆ ਹੋਇਆ ਉਹਨੂੰ 2-3 ਸਾਲਾਂ ਚ ਸੁਲਝਾਉਣਾ ਮੁਸ਼ਕਲ ਹੁੰਦਾ ਪਰ ਜੇ ਕੋਸ਼ਿਸ਼ਾਂ ਕਰੀਏ ਜੇ ਨੀਅਤ ਸੱਚੀ ਹੋਵੇ ਤਾਂ ਧੰਨੇ ਭਗਤ ਨੇ ਪੱਥਰ ਨੂੰ ਵੀ ਰੋਟੀ ਖਵਾਤੀ ਸੀ ਨੀਅਤ ਸੱਚੀ ਸੀ ਉਹਦੀ ਨਲਕਾ ਗੇੜਦੇ ਆਪਾਂ ਥੱਲੇ ਫਰਸ਼